ਪੰਜਾਬ 'ਚ ਬਣਿਆ ਇੱਕ ਹੋਰ ਸਿਆਸੀ ਫਰੰਟ। ਨਵਜੋਤ ਸਿੰਘ ਸਿੱਧੂ, ਪ੍ਰਗਟ ਸਿੰਘ ਤੇ ਬੈਂਸ ਭਰਾਵਾਂ ਨੇ ਪੋਸਟਰ ਜਾਰੀ ਕਰਕੇ ਰੱਖੀ ਨੀਂਹ। ਆਵਾਜ਼ੇ ਪੰਜਾਬ ਨਾਮ ਦਾ ਪੋਸਟਰ ਸੋਸ਼ਲ ਮੀਡੀਆ ਤੇ ਵਾਇਰਲ। ਅਕਾਲੀ ਦਲ 'ਚੋਂ ਮੁਅੱਤਲ ਕੀਤੇ ਗਏ ਵਿਧਾਇਕ ਪ੍ਰਗਟ ਸਿੰਘ ਤੇ ਸਾਬਕਾ ਰਾਜ ਸਭਾ ਮੈਂਬਰ ਨਵਜੋਤ ਸਿੰਘ ਸਿੱਧੂ ਦੇ ਆਮ ਆਦਮੀ ਪਾਰਟੀ 'ਚ ਜਾਣ ਦੀਆਂ ਕਿਆਸਰਾਈਆਂ ਤੇ ਫੁੱਲ ਸਟਾਪ। ਸਿਮਰਜੀਤ ਸਿੰਘ ਬੈਂਸ ਨੇ ਕਿਹਾ, 117 ਸੀਟਾਂ ਤੇ ਲੜਾਂਗੇ ਚੋਣਾਂ। ਵਿਰੋਧੀਆਂ ਨੇ ਨਵੇਂ ਫਰੰਟ ਨੂੰ ਦੱਸਿਆ ਨਾਨ ਸੀਰੀਅਸ।
ਜਦੋਂ ਸ਼ਮਾ ਰੋਸ਼ਨ ਹੁੰਦੀ ਹੈ ਤੇ ਪਰਵਾਨੇ ਇਕੱਠੇ ਹੁੰਦੇ ਆ। ਪਰਵਾਨਾ ਕਦੇ ਗੰਦਗੀ ਤੇ ਨਹੀਂ ਜਾਂਦਾ, ਗੰਦੇ ਪਾਣੀ ਤੇ ਨਹੀਂ ਜਾਂਦਾ। ਪੰਜਾਬ ਦੇ ਲੋਕਾਂ ਦੀ ਕ੍ਰਾਂਤੀ ਦੀ ਸ਼ਮਾ ਰੋਸ਼ਨ ਹੋਈ ਆ ਆਵਾਜ਼ੇ ਪੰਜਾਬ।
ਜਿੰਨੇ ਵੱਧ ਹੋਣਗੇ, ਉਨਾ ਹੀ ਚੰਗਾ ਹੋਏਗਾ, ਉਨਾ ਹੀ ਕੰਮ ਕਾਂਗਰਸ ਵਾਸਤੇ ਸੌਖਾ ਕਰ ਦਿੱਤਾ। ਅਸੀਂ ਬਹੁਤ ਮਸ਼ਕੂਰ ਹਾਂ ਇਹਨਾਂ ਸਾਰੇ ਵੀਰਾਂ ਦੇ।
कोई फर्क नहीं पड़ेगा, जो फ्रंट बने, लोग समझदारी से काम कर सकते हैं। जो गवर्नमेंट उनके लिए इतना बड़ा काम कर रही है, उसके लिए उसको देंगे।
ਫਤਿਹਗੜ੍ਹ 'ਚ ਆਮ ਆਦਮੀ ਪਾਰਟੀ ਦੇ ਸਾਂਸਦ ਭਗਵੰਤ ਮਾਨ ਖਿਲਾਫ ਪੁਲਿਸ 'ਚ ਸ਼ਿਕਾਇਤ ਦਰਜ। ਕੱਲ ਬਸਤੀ ਪਠਾਣਾ 'ਚ ਆਮ ਆਦਮੀ ਪਾਰਟੀ ਦੀ ਰੈਲੀ ਦੌਰਾਨ ਭਗਵੰਤ ਮਾਨ ਤੇ ਕਵਰੇਜ ਲਈ ਪਹੁੰਚੇ ਪੱਤਰਕਾਰਾਂ ਨਾਲ ਬਦਸਲੂਕੀ ਕਰਨ ਦਾ ਇਲਜ਼ਾਮ। ਚੰਡੀਗੜ੍ਹ ਤੇ ਪਟਿਆਲਾ ਪ੍ਰੈਸ ਕਲੱਬ ਨੇ ਭਗਵੰਤ ਮਾਨ ਦਾ ਬਾਈਕਾਟ ਕੀਤਾ। ਫਤਿਹਗੜ੍ਹ ਸਾਹਿਬ ਪ੍ਰੈਸ ਕਲੱਬ ਨੇ ਐਸਐਸਪੀ ਨੂੰ ਦਿੱਤੀ ਸ਼ਿਕਾਇਤ।
ਇੰਨੀ ਪਬਲਿਕ ਨੂੰ ਸਾਡੇ ਖਿਲਾਫ ਉਕਸਾਤਾ, ਪੱਤਰਕਾਰ ਆਪਣੇ ਕੈਮਰੇ ਬਚਾਉਂਦੇ ਰਹੇ ਕਿ ਸਾਨੂੰ ਕਿਤੇ ਮਾਰਨ ਕੁੱਟਣ ਨਾ। ਅਸੀਂ ਆਪਣੀ ਜਾਨ ਬਚਾ ਕੇ ਉੱਥੋਂ ਕੱਲ ਵਾਪਸ ਆਏ।
ਗੁੰਡਾਗਰਦੀ ਦਾ ਸ਼ਰੇਆਮ ਨਾਚ ਹੋਇਆ, ਉਹ ਭਗਵੰਤ ਮਾਨ ਦੀ ਸ਼ਹਿ ਤੇ ਹੋਇਆ ਤੇ ਅਸੀਂ ਮੰਗ ਕੀਤੀ ਹੈ ਕਿ ਭਗਵੰਤ ਮਾਨ ਦੇ ਵਿਰੁੱਧ ਪਰਚਾ ਦਰਜ ਕਰਕੇ ਉਸ ਨੂੰ ਅਰੈਸਟ ਕੀਤਾ ਜਾਵੇ।
ਪੰਜਾਬ ਯੂਨੀਵਰਸਿਟੀ ਵਿਦਿਆਰਥੀ ਚੋਣਾਂ ਲਈ ਭਰੀਆਂ ਗਈਆਂ ਨਾਮਜ਼ਦਗੀਆਂ। ਯੂਨੀਵਰਸਿਟੀ ਪ੍ਰਸ਼ਾਸਨ ਕੱਲ ਉਮੀਦਵਾਰਾਂ ਦੀ ਫਾਈਨਲ ਲਿਸਟ ਕਰੇਗਾ ਜਾਰੀ। 7 ਸਤੰਬਰ ਨੂੰ ਹੋਵੇਗੀ VOTING। ਵਿਦਿਆਰਥੀ ਚੋਣਾਂ ਨੂੰ ਲੈ ਕੇ ਸੁਰੱਖਿਆ ਦੇ ਮੱਦੇਨਜ਼ਰ ਚੰਡੀਗੜ੍ਹ ਪੁਲਿਸ ਸਮੇਤ ਕੈਂਪਸ ਦੇ 700 ਸੁਰੱਖਿਆ ਮੁਲਾਜ਼ਮ ਮੁਸਤੈਦ। ਆਤਮਘਾਤੀ ਹਮਲਿਆਂ ਨਾਲ ਕੰਬਿਆ ਪਾਕਿਸਤਾਨ। ਮਰਦਾਨ ਸ਼ਹਿਰ 'ਚ ਅਦਾਲਤ ਬਾਹਰ ਹੋਏ ਆਤਮਘਾਤੀ ਹਮਲੇ 'ਚ 18 ਲੋਕਾਂ ਦੀ ਮੌਤ, 60 ਜ਼ਖਮੀ। ਸ਼ੁੱਕਰਵਾਰ ਸਵੇਰੇ ਪੇਸ਼ਾਵਰ ਇਲਾਕੇ ਦੀ ਕ੍ਰਿਸਚੀਅਨ ਕਲੋਨੀ ਤੇ ਹੋਏ ਹਮਲੇ 'ਚ ਇੱਕ ਸੁਰੱਖਿਆ ਮੁਲਾਜ਼ਮ ਦੀ ਮੌਤ, 4 ਹਮਲਾਵਰਾਂ ਨੂੰ ਸੁਰੱਖਿਆ ਏਜੰਸੀਆਂ ਨੇ ਕੀਤਾ ਢੇਰ। ਦੁਨੀਆ ਭਰ 'ਚ ਮਨਾਇਆ ਗਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ। ਸੰਪੂਰਨਤਾ ਤੋਂ ਬਾਅਦ ਅੱਜ ਦੇ ਦਿਨ ਹੋਇਆ ਸੀ ਆਦਿ ਬੀੜ ਦਾ ਪਹਿਲਾ ਪ੍ਰਕਾਸ਼। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਖਾਸ ਜਾਹੋ ਜਲਾਲ। ਦੁਨੀਆ ਭਰ ਤੋਂ ਪਹੁੰਚੀ ਸੰਗਤ ਹੋਈ ਨਤਮਸਤਕ।
ਸਤਿਗੁਰੂ ਪਾਤਸ਼ਾਹ ਜੀ ਨੇ ਜਿੱਥੇ ਸਾਨੂੰ ਇਹ ਹੁਕਮ ਕੀਤਾ ਸੀ, ਸ੍ਰੀ ਗੁਰ ਕੇਰ ਸਰੀਰ ਜੋਊ ਸਭ ਥਾਨ ਸਮੇਂ ਸਭ ਨਾ ਦਰਸੈ ਹੈ, ਗ੍ਰੰਥ ਰਿਦਾ ਗੁਰ ਕੋ ਇਹ ਜਾਨੋ ਉੱਤਮ ਹੈ ਸਭ ਕਾਲ ਰਹੇ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਕਿਹਾ ਸੀ ਸਰੀਰ ਨਾਸਵੰਤ ਨੇ, ਸਦਾ ਰਹਿਣ ਵਾਲੇ ਨਹੀਂ, ਪਰ ਗੁਰੂ ਗ੍ਰੰਥ ਸਾਹਿਬ ਗੁਰੂ ਕਾ ਹਿਰਦਾ ਹੈ, ਇਹ ਸਦੀਵ ਕਾਲ ਰਹਿਣ ਵਾਲਾ ਹੈ।
ਵਾਹਿਗੁਰੂ ਜੀ ਨੇ ਕਿਰਪਾ ਕੀਤੀ, ਸਾਰੀਆਂ ਸੰਗਤਾਂ ਨੇ ਅੱਜ ਦਰਸ਼ਨ ਕੀਤੇ ਆ ਤੇ ਮਹਾਰਾਜ ਸਭ ਨੂੰ ਖੁਸ਼ੀਆਂ ਬਖਸ਼ਣ।
ਬਹੁਤ ਆਨੰਦ ਆਇਆ। ਚਲੋ, ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਗੁਰਬਾਣੀ ਮੁਤਾਬਕ ਆਪਣਾ ਜੀਵਨ ਜੀਏ।